ਦੇਖ ਸਕਦੇ ਹੋ ਦੋਸਤੋ, ਪਹਿਲੀ ਚੋਰੀ ਉਧਰ ਘਰ ਆ ਗਿਆ ਸਾਹਮਣੇ, ਉਹ ਘਰ ਸਾਹਮਣੇ ਦਿੰਦੇ ਨੇ, ਉੱਥੇ ਹੋਈ ਹੈ। ਤੇ ਦੂਸਰੀ ਚੋਰੀ ਹੋ ਗਈ ਜੀ, ਆਹ ਘਰ ਸਾਹਮਣੇ ਖੜੇ ਨੇ ਬਾਈ, ਦਿਖਾਉਣਗੇ ਆਪਾਂ ਨੂੰ। ਦੋ ਚੋਰੀਆਂ ਨੂੰ ਅੰਜਾਮ ਦਿੱਤਾ ਚੋਰਾਂ ਨੇ ਲਗਭਗ ਰਾਤ 2-2:30 ਵਜੇ। ਪਹਿਲਾਂ ਕਹਿੰਦੇ ਇਹ ਘਰ ਦੇ ਵਿੱਚ ਹੋਈ ਹੈ। ਅੱਛਾ, ਬਾਹਰ ਇਹ ਗੇਟ ਲੱਗਿਆ ਹੋਇਆ ਸੀ, ਖੋਲਿਆ ਕਿਵੇਂ ਫਿਰ?
ਆ ਤੋੜਦੇ ਸ਼ੁਲਕਾ ਉੱਤੇ ਚੜ੍ਹ ਕੇ, ਆ ਦੇਖੋ ਜੀ।
ਅੱਛਾ, ਉੱਪਰ ਚੜ੍ਹ ਕੇ ਆ ਤੋੜ ਲੀਆਂ।
ਉਹ ਸ਼ੁਲਕਾ ਦੁਬਾਰਾ ਵੈਲਡਿੰਗ ਕਰਾਈਆਂ, ਧੱਕਾ ਮਾਰਿਆ ਨਾ ਜੱਟ।
ਨਾ ਫਿਰ ਇੰਨਾ ਖੜਕਾ ਤਾਂ ਹੋਇਆ ਹੋਊ ਮਾਤਾ।
ਫਿਰ ਅੰਦਰ ਸੋਏ ਪਈ ਸੀ, ਪਿਛਲੀ ਸਾਈਡ ਆ ਗਈ।
ਹੈ?
ਜੀ, ਕੋਈ ਪਤਾ ਨਹੀਂ ਲੱਗਿਆ, ਕੂਲਰ ਲੱਗਿਆ ਹੋਇਆ।
ਲੱਗਿਆ ਜੀ, ਦੁਬਾਰਾ ਵੈਲਡਿੰਗ ਕੀਤਾ ਹੋਇਆ।
ਪਤਾ ਨਹੀਂ ਲੱਗਿਆ ਮਾਤਾ ਜੀ ਵੱਲੋਂ?
ਨਾ ਜੀ, ਕੋਈ ਪਤਾ ਨਹੀਂ ਲੱਗਿਆ।
ਅੱਛਾ, ਖੜਕਾ ਦੜਕਾ, ਅੰਦਰ ਪਏ ਸੀ?
ਨਾ, ਅੰਦਰ ਪਏ ਤੇ ਏਸੀ ਲਾ ਰੱਖੀ ਤੇ ਆ ਕੂਲਰ ਲੱਗ ਰਿਹਾ ਤੇ ਜੀ।
ਕਿੰਨਾ ਕੁ ਸੋਨਾ ਲੈ ਗਏ, ਕੀ ਲੈ ਗਏ?
4 ਤੋਲੇ ਸੋਨੇ ਦੇ ਨੇ ਜੀ, 11,000 ਰੁਪਈਏ ਦਾ।
4 ਤੋਲੇ ਸੋਨਾ, 11,000 ਰੁਪਈਆ।
ਹਾਂਜੀ।
ਕੋਈ ਬਿੜਕ ਬੁੜਕ ਜਮੀ ਨਹੀਂ ਆਈ?
ਨਾ ਜੀ, ਕੋਈ ਵਿੜਕ ਨਹੀਂ ਆਈ। ਮਾੜੇ ਮੋਟੇ ਭਾਂਡੇ ਜੇ ਖੜਕੇ ਨੇ ਜੀ, ਮਾੜੀ ਮੋਟੀ ਵਿੜਕ ਆਈ ਹੈਗੀ, ਐਨੀ ਨਹੀਂ ਆਈ ਹੈਗੀ।
ਹੁਣ ਅੰਦਾਜ਼ਾ ਕੈ ਕੁ ਵਜੇ ਲਗਾਏ ਨੇ ਕੋਈ?
12 ਵਜੇ ਭਾਂਡੇ ਖੜਕੇ ਨੇ ਜੀ।
12 ਵਜੇ ਭਾਂਡੇ ਖੜਕੇ ਨੇ।
ਹਾਂਜੀ, ਹਾਂ।
ਦਿਖਾਇਓ ਜੀ ਮਾੜਾ ਜਿਹਾ ਕਿੱਥੇ ਜੇ, ਕਿਵੇਂ, ਕਿੱਥੋਂ ਦੀ ਅੰਦਰ ਵੜੇ ਨੇ?
ਉਰੋਂ ਦੀ ਵੜੇ ਨੇ ਜੀ। ਆਹ ਗਰਿੱਲ ਖੋਲ ਕੇ ਆਉਣੀ ਹੈ, ਜਗਸੀਰ ਖੋਲੀ ਵੀਰੇ ਅੰਦਰ ਦੀ ਜਾ ਕੇ।
ਅੱਛਾ, ਆਹ ਗਰਿੱਲ?
ਹਾਂਜੀ, ਆਹ ਗਰਿੱਲ ਪੱਟ ਕੇ ਫੇਰ ਵੜੇ ਨੇ। ਆਹ ਉਰੋਂ ਦੀ ਲੰਘ ਜੇ ਵੀਰੇ।
ਖੋਲਦੇ ਨੇ ਅੰਦਰੋਂ। ਆਹ ਦੇਖ ਸਕਦੇ ਹੋ ਵੀ ਉੱਥੇ ਵੀ ਗਰਿੱਲ ਪੱਟੀ ਹੈ, ਉੱਥੋਂ 8 ਤੋਲੇ ਸੋਨਾ, 50,000 ਰੁਪਈਆ। ਇੱਕੋ ਰਾਤ ਦੋ ਚੋਰੀਆਂ ਨੂੰ ਅੰਜਾਮ ਦਿੱਤਾ ਚੋਰਾਂ ਨੇ। ਤੇ ਫਿਰ ਪ੍ਰਸ਼ਾਸਨ ਆਇਆ ਸੀ, ਕੀ ਕਹਿੰਦੇ?
ਉਹ ਤਾਂ ਕਹਿੰਦੇ ਜੀ ਆਪਦੀ ਕਾਰਵਾਈ ਕਰਾਂਗੇ ਜੀ ਅਸੀਂ।
ਠੀਕ ਹੈ।
ਕਰਨ ਲੱਗ ਰਹੇ ਨੇ ਜੀ।
ਚੰਡੀਗੜ੍ਹ ਤੋਂ ਟੀਮ ਵੀ ਬੁਲਾਈ ਸੀ ਉਹਨਾਂ ਨੇ।
ਬਿਲਕੁਲ, ਆਹ ਦੇਖੋ ਜੀ।
ਉਰੋਂ ਦੀ ਵੜੇ ਨੇ।
ਇਹ ਸਾਰੀ ਤਾਂ ਪੱਟੀ ਨਹੀਂ ਜੀ, ਥੋੜੀ ਜਿਹੀ ਪੱਟੀ, ਇਹਦੇ ਵਿੱਚ ਹੀ ਟੱਪ ਗਏ। ਇਹ ਇੰਨੀ ਕੁ ਪੱਟੀ ਸੀ ਇਹ।
ਟੇਢੀ ਕਰਕੇ ਟੱਪ
ਟੇਢੀ ਟਪਾ ਦੀ, ਟੁੱਟੀ ਤਾਂ ਹੈ ਨਹੀਂ।
ਅੱਛਾ, ਇਹ ਦੁਬਾਰੇ ਵੈਲਡ ਕਰਾਈ ਹੈ?
ਹਾਂ, ਦੁਬਾਰੇ ਕਰਾਈ, ਕੱਲ ਕਰਾਈ ਹੈ ਜੀ ਕਹਿ ਕੇ।
ਕੱਲ ਕਹਿ
ਅੱਛਾ, ਦੁਬਾਰੇ ਵੈਲਡ ਕਰਾਈ ਹੈ। ਦੇਖੋ ਜੀ, ਇਹ ਇਹਦੇ ਵਿੱਚ ਦੀ ਇਹ ਲੰਘੇ ਅੱਧ ਵਿਚਾਲਾ ਜਿਹਾ ਕਰਕੇ ਤੋੜ ਕੇ। ਹਾਂ, ਦਿਖਾਇਓ ਭਾਈ ਅੰਦਰੋਂ। ਦੇਖ ਸਕਦੇ ਹੋ ਜੀ, ਦੇਖੋ ਵੀ ਉਹੀ ਜਮੀ ਸੇਮ ਕਮਰੇ ਵਾਂਗੂ ਉਸੇ ਤਰ੍ਹਾਂ।
ਕੋਈ ਨਾ ਵੀਰੇ, ਮੇਰੇ ਤੇ ਚੱਪਲਾਂ ਲਿਬੜੀਆਂ ਹੋਈਆਂ ਨੇ ਗੱਲ ਤਾਂ।
ਇਹ ਕਮਰੇ ਸੁੱਤੇ ਪਏ ਸੀ ਸਾਹਮਣੇ।
ਅੱਛਾ, ਉਹ ਚ ਸੁੱਤੇ ਪਏ ਸੀਗੇ ਜਿੱਥੇ ਮਾਤਾ ਬੈਠੇ ਨੇ।
ਕਰਕੇ ਨਹੀਂ ਪਤਾ ਲੱਗਿਆ।
ਠੀਕ ਹੈ। ਤੇ
ਆਹ ਬਾਰ ਲਾਤਾ ਵੀਰੇ ਅੰਦਰੋਂ।
ਅੱਛਾ, ਇਹ ਅੰਦਰੋਂ ਲਾਤਾ।
ਅੰਦਰੋਂ ਆਹ ਚੀਜ਼ ਨਾਲ ਲਾਇਆ ਵੀਰੇ ਬਾਰ, ਆਹ ਚੀਜ਼।
ਅੱਛਾ, ਕੱਪੜੇ ਨਾਲ ਬੰਨਤਾ।
ਕੱਪੜੇ ਨਾਲ ਬਾਰ ਬੰਨਤਾ ਵੀਰੇ ਅੰਦਰੋਂ। ਐ ਬਾਰ ਬੰਨ ਕੇ ਇਹ ਕੁੰਡਾ ਲੱਗਿਆ ਨਹੀਂ ਵੀਰੇ ਉਹਨਾਂ ਤੋਂ ਕਿਤੇ।
ਅੱਛਾ।
ਇਹ ਪਹਿਲਾਂ ਲੱਗਦਾ ਵੀ ਨਹੀਂ ਹੈਗਾ ਭੇੜ।
ਪਹਿਲਾਂ ਲੱਗਦਾ ਨਹੀਂ, ਅੱਛਾ, ਤਾਂ ਕਰਕੇ ਉਹਨਾਂ ਨੇ ਕੱਪੜੇ ਨਾਲ ਬੰਨ ਕੇ ਉਰੋਂ ਦੀ ਵੜੇ ਨੇ।
ਨਾਲ ਬੰਨ ਕੇ ਕੰਮ ਕਰੀ ਗਏ ਜੀ।
ਆਹ ਦੇਖੋ, ਇੱਥੋਂ ਦੀ ਵੜੇ ਨੇ ਜੀ ਰਾਤ ਨੂੰ 12 ਵਜੇ ਲਗਭਗ। ਫਿਰ ਕੱਢਿਆ ਸਮਾਨ ਕਿੱਥੋਂ ਕੱਢਿਆ ਉਹਨਾਂ ਨੇ?
ਸਮਾਨ ਇੱਕ ਆਹ ਅਲਮਾਰੀ ਚੋਂ ਕੱਢਿਆ ਜੀ। ਅਲਮਾਰੀ ਆ ਹੇਠਾਂ ਦਰਾਜ ਪੱਟਿਆ ਪਿਆ ਜੀ।
ਅੱਛਾ।
ਚਾਬੀਆਂ ਕਿਤੇ ਕਿਤੇ ਧਰੀਆਂ ਹੋਈਆਂ ਸੀ ਜੀ, ਸਾਰੀਆਂ ਚੱਕ ਕੇ।
ਤੋੜ ਲਈਆਂ ਚਾਬੀਆਂ ਉਹਨਾਂ ਨੇ।
ਚਾਬੀਆਂ ਲੱਭ ਗਈਆਂ। ਇੱਥੇ ਕੀ ਸੀਗਾ ਇਹ ਦਰਾਜ ਚ?
ਇਹਦੇ ਚ ਸੋਨਾ ਸੀਗਾ ਜੀ, ਜਿਹੜੇ ਤੇ 4 ਤੋਲੇ ਸੀਗੇ, ਇਸੇ ਚ ਪਿਆ ਸੀਗਾ।
ਅੱਛਾ, 4 ਤੋਲੇ ਇਸੇ ਚ ਤੀ।
ਹਾਂਜੀ, ਆਹ ਪੇਟੀਆਂ 'ਚ ਕੁਛ ਨਹੀਂ ਹੈਗਾ ਤੀ ਜੀ, ਪੇਟੀਆਂ ਪੱਟਤੀਆਂ ਵੀ ਆਹ ਰਿਫਟ ਵੜਤਾ, ਆਹ ਸੱਬਲਾਂ ਨਾਲ ਪੱਟਤੀ ਪੇਟੀ ਆ।
ਸੱਬਲਾਂ ਫਿਰ ਉਹਨਾਂ ਦੀ ਆਪਦੀ ਹੋਣੀਆਂ ਹੈ?
ਹਾਂ, ਆਪਦੀਆਂ।
ਅੱਛਾ।
ਹਾਂ, ਔਰ ਉਹ ਪੇਟੀ ਦਾ ਲਾ ਲੈ ਸਾਰਾ ਢੱਕਣ ਪੱਟ।
ਯਾਨੀ ਕਿ ਪੱਟੀਆਂ ਸਾਰਾ ਸਮਾਨ?
ਹਾਂ, ਸਾਰਾ ਸਮਾਨ ਪੱਟਿਆ ਜੀ।
ਤੇ ਉਹਨਾਂ ਨੇ ਵੀ ਕੋਈ ਕਹਿੰਦੇ ਸੀ ਕੋਈ ਹਥਿਆਰ ਵੀ ਤੀ?
ਬਹੁਤ ਜੀ, ਹਾਂ, ਤੇ ਹੈਗੇ ਸੀ ਉਹਨਾਂ ਦੇ।
ਹਥਿਆਰ ਹੈਗਾ ਸੀ।
ਅੱਛਾ, ਕੀ ਸੀ?
ਕਰਚਾ, ਕਹੀ ਜੀ।
ਹਾਂਜੀ।
ਕਹੀ ਤੀ ਜੀ, ਕਹੀ ਉਰੀ ਰੱਖ ਗਏ ਜੀ, ਸਾਡਾ ਉਰੋਂ ਚੱਕ ਕੇ ਲੂਣ ਮਿਰਚ ਵਾਲਾ ਸੋਟਾ ਲੈ ਗਏ।
ਸੋਟਾ ਲੈ ਗਏ ਸੀ, ਉੱਧਰ ਲੈ ਗਏ ਜੀ ਪਰਲੇ।
ਅੱਛਾ, ਸੋਟਾ ਦੂਏ ਘਰੋਂ ਲੱਭਿਆ ਕਹਿੰਦੇ?
ਹਾਂ, ਉਧਰੋਂ ਲੱਭਿਆ ਜੀ ਸਾਡਾ ਸੋਟਾ, ਉਰੋਂ ਚੱਕ ਕੇ ਲੈ ਗਏ, ਇੱਥੇ ਬਾਹਰ ਲਵੇ ਪਿਆ ਸੀਗਾ ਜੀ।
ਅੱਛਾ, ਉੱਥੋਂ। ਦੇਖ ਸਕਦੇ ਹੋ ਵੀ ਇਹਨਾਂ ਦਾ ਜਿਹੜਾ ਨੂਣ ਮਿਰਚ ਵਾਲਾ ਸੋਟਾ ਉਹ ਚੱਕ ਕੇ ਲੈ ਗਏ। ਆਪਣਾ ਮਕਾਨ ਹੈ ਜੀ? ਅੱਛਾ, ਫਿਰ ਕਿਵੇਂ ਕੋਈ ਪਤਾ ਨਹੀਂ ਲੱਗਿਆ ਆਪਾਂ ਨੂੰ ਜਿਵੇਂ?
ਨਹੀਂ।
ਅੱਛਾ, ਅੰਦਾਜ਼ਾ ਕਿ 1 ਵਜੇ ਹੋਇਆ ਇਹ?
ਅੰਦਾਜ਼ਾ ਕੋਈ 12 ਵਜੇ ਤੋਂ ਬਾਅਦ ਹੋਇਆ।
ਫਿਰ ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਦੂਜੇ ਘਰੇ ਹੋਇਆ ਇਹ?
ਹਾਂਜੀ।
ਦੇਖ ਸਕਦੇ ਹੋ ਵੀ ਇਸ ਤਰ੍ਹਾਂ ਦੇ ਨਾਲ ਜੇ ਕਹਿ ਦਈਏ ਪਿੰਡ ਦੇ ਵਿੱਚ 12 ਤੋਲੇ ਸੋਨਾ ਤੇ 10 11,000 ਇਹ ਬਾਈਆਂ ਦਾ, 11,000 ਰੁਪਏ ਸੀ।
ਹਾਂਜੀ, 10,000 ਅੰਦਾਜ਼ਾ।
10 11,000 ਤੇ ਇੱਕ 50,000 ਰੁਪਏ ਉਹਨਾਂ ਦਾ। ਦੇਖ ਸਕਦੇ ਹੋ ਵੀ ਲਵੀ ਲਗਭਗ ਐਂ ਲਾ ਲਓ ਵੀ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ, ਸਾਹਮਣੇ ਘਰ ਤੇ ਗਏ ਵੀ ਜਿਹੜਾ ਵੱਡਾ ਨੁਕਸਾਨ ਹੈ। ਇੱਥੇ ਸੁੱਤੇ ਪਏ ਸੀ ਹੈਂ?
ਸਾਹਮਣੇ ਤੁਸੀਂ ਏਸੀ ਲੱਗ
ਇੱਥੇ ਪਏ ਸੀਗੇ। ਦੇਖ ਸਕਦੇ ਹੋ ਵੀ ਕਿੰਨਾ ਕੁ ਫਰਕ ਹੈ। ਆ ਉਰੇ ਪਏ ਸੀਗੇ ਤੇ ਉਹ ਸਾਹਮਣੇ ਉਹ ਗਰਿੱਲ ਤੋੜ ਕੇ ਅੰਦਰ ਦੀ ਵੜ ਕੇ ਗੇਟ ਅੰਦਰੋਂ ਗੇਟ ਲਾ ਲਿਆ ਮੌਜ ਨਾਲ, ਫੇਰ ਦੁਬਾਰੇ ਉਧਰ ਦੀ ਨਿਕਲ ਗਏ।
ਆਰਾਮ ਨਾਲ ਗਏ ਜੀ।
ਇਸ ਤਰ੍ਹਾਂ ਜਿਹੜਾ ਆਰਾਮ ਨਾਲ ਚੋਰੀ ਨੂੰ ਅੰਜਾਮ ਦੇ ਕੇ ਲੰਘ ਗਏ।
ਸਾਨੂੰ ਬਾਹਰੋਂ ਬਾਹਰ ਲਾ ਗਏ ਜੀ ਉਧਰਲਾ।
ਅੱਛਾ।
ਹਾਂ, ਵੀ ਆਹ ਬਾਹਰ ਲਾ ਗਏ ਜੀ ਇਹ ਬਾਹਰੋਂ।
ਅੱਛਾ, ਗੇਟ ਲਾ ਗਏ।
ਹਾਂ, ਬਾਹਰਲਾ ਕੁੰਡਾ ਲਾ ਗਏ ਜੀ ਇਹਨੂੰ ਬਾਹਰ।
ਦੇਖ ਸਕਦੇ ਹੋ ਵੀ ਬਾਹਰੋਂ ਲਾਤਾ ਵੀ ਇਹ ਜੇ ਆਮ ਪਤਾ ਲੱਗਦਾ ਤਾਂ ਮੰਗਰ ਨਾ ਆਉਣ। ਤੇ ਨਾਲ ਇਹ ਚੋਰੀ ਕਰਕੇ ਫਿਰ ਉਸ ਤੋਂ ਬਾਅਦ ਉਹ ਲਵੇ ਘਰ ਵਾਲਿਆਂ ਦੀ ਕਰੀ ਹੈਗੀ, ਯਾਨੀ ਕਿ 2-2.5 ਘੰਟਿਆਂ 'ਚ ਦੋ ਚੋਰੀਆਂ ਨੂੰ ਅੰਜਾਮ ਦੇ ਕੇ ਲਗਭਗ 12 12.5 ਲੱਖ ਰੁਪਏ ਦਾ ਨੁਕਸਾਨ ਹੈ ਜਿਹੜਾ ਚੋਰੀ ਕਰਕੇ ਚੋਰ ਲੈ ਗਏ ਪਿੰਡ ਸਾਦੀ ਹਰੀ ਤੋਂ। ਸੇਮ ਉਸੇ ਤਰ੍ਹਾਂ ਉੱਥੇ ਪੱਟੀ ਆ ਗਰਿੱਲ, ਸੇਮ ਇਸੇ ਤਰ੍ਹਾਂ ਇੱਥੇ। ਬੇਖੌਫ ਹੋ ਕੇ 2-2.5 ਘੰਟੇ ਚੋਰੀ ਨੂੰ ਅੰਜਾਮ ਦਿੰਦੇ ਰਹੇ। ਕਹਿੰਦੇ ਭਾਂਡੇ ਵੀ ਖੜਕੇ ਨੇ, ਪਰਿਵਾਰ ਤਾਂ ਕਹਿੰਦੇ ਖੜਕਾ ਵੀ ਹੋਇਆ ਇੱਕ ਵਾਰੀ। ਫਿਰ ਤੁਸੀਂ ਉੱਠ ਕੇ ਦੇਖਿਆ ਨਹੀਂ?
ਉੱਠ ਕੇ ਦੇਖਿਆ ਜੀ, ਅਸੀਂ ਰਸੋਈ 'ਚੋਂ ਵਾਪਸ ਵਗ ਗਏ ਜੀ, ਵੀ ਰਸੋਈ 'ਚ ਸਾਨੂੰ ਐ ਹੋ ਗਿਆ ਵੀ ਉਹ ਦੂਜਾ ਭਾਈ ਪਾਣੀ ਪੂਣੀ ਪੀ ਕੇ ਜੀ ਉਹ ਤੋਂ ਗਲਾਸ ਸੁੱਟ ਗਿਆ, ਵੀ ਤਾਂ ਕਰਕੇ ਖੜਕੇ ਨੇ ਭਾਂਡੇ।
ਅੱਛਾ।
ਹਾਂਜੀ।
ਇੱਧਰ ਤਾਂ ਪਤੀ ਨਹੀਂ ਤੀ ਵੀ।
ਹਾਂਜੀ, ਇਹ ਦੋ ਭਾਈ ਦੋ ਭਰਾ ਰਹਿੰਦੇ ਨੇ ਜੀ ਇਕੱਠੇ।
ਠੀਕ ਹੈ।
ਹਾਂਜੀ।